ਚੌਦਾਂ ਦੀਆਂ ਚੌਦਾਂ ਤੁਹਾਨੂੰ ਐਸੇ ਮਹੀਨੇ 'ਚ ਉਮੀਦਵਾਰਾਂ ਦੇ ਨਾਮ ਦੱਸ ਦਾਂਗੇ ਕਿ ਆਹ ਲੜੂਗਾ ਤੁਹਾਡਾ ਉਮੀਦਵਾਰ, ਤੁਹਾਡੇ 'ਚ ਹੀ ਹੋਊਗਾ। ਵੀਰੋ, ਇਹਨਾਂ ਦੀਆਂ ਆਕੜਾਂ ਹਜੇ ਹੈਗੀਆਂ ਨੇ, ਹਜੇ ਛੋਟੇ ਛੋਟੇ ਸਰੀਏ ਤਾਂ ਕੱਢਤੇ, ਹਜੇ ਗਰਦਨਾਂ 'ਚ ਕਿੱਲ ਪਏ ਨੇ ਛੋਟੇ ਛੋਟੇ। ਉਹ ਕਿੱਲ ਵੀ ਚੌਦਾਂ ਜ਼ੀਰੋ ਜਦੋਂ ਕਰੋਗੇ, ਉਹ ਕਿੱਲ ਵੀ ਨਿਕਲ ਜਾਣਗੇ। ਮੈਂ ਬੜੇ ਆਰਾਮ ਨਾਲ ਅਗਲੇ ਅਗਲੇ ਤਿੰਨ ਸਾਲ ਤੁਹਾਡੇ ਹੱਕ ਦੇ ਵਿੱਚ ਕੰਮ ਕਰੂੰਗਾ। ਆ ਜਿਹੜੀਆਂ ਛੋਟੀਆਂ-ਮੋਟੀਆਂ ਰੋਕਾਂ ਪਾਉਂਦੇ ਨੇ, ਪਰ ਇਹਨਾਂ ਦਾ ਖਾਤਮਾ ਕਰੋ, ਨਿਬੇੜੋ ਇਹਨਾਂ ਨੂੰ, ਦੰਦਲ ਪਾਓ ਇਹਨਾਂ ਨੂੰ, ਤਾਂ ਕਿ ਇਹਨਾਂ ਦੇ ਮੂੰਹੋਂ ਕੋਈ ਗੱਲ ਨਿਕਲ ਨਾ ਸਕੇ। ਪਹਿਲਾਂ ਮੈਂ ਡਿਬੇਟ ਕੀਤੀ ਸੀ ਲੁਧਿਆਣੇ ਇੱਕ ਨਵੰਬਰ ਨੂੰ, ਵੀਹ ਦਿਨ ਬੁਲਾਈ ਗਿਆ, ਆਜੋ ਆਜੋ, ਨਾ ਆਏ ਨਹੀਂ। ਉਹ ਰੋਜ਼ ਆਏ ਨਹੀਂ ਹੋਇਆ, ਆਏ ਨਹੀਂ ਹੋਇਆ, ਆਏ ਉੱਥੇ ਆ ਜਾਂਦੇ ਭਾਈ। ਉੱਥੇ ਕਿਉਂ ਨਹੀਂ ਆਏ? ਕਿਉਂਕਿ ਉੱਥੇ ਪਤਾ ਸੀ ਵੀ ਸਾਰਿਆਂ ਸਾਹਮਣੇ ਬੇਇੱਜ਼ਤੀ ਹੋਊਗੀ, ਕੋਈ ਫਾਇਦਾ ਨਹੀਂ ਇੱਥੇ ਜਾਣ ਦਾ। ਸੋ ਇਸ ਕਰਕੇ ਤੇਰਾਂ ਜ਼ੀਰੋ ਅਸੀਂ ਨਾਰਾ ਦਿੱਤਾ। ਇਸ ਵਾਰ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਪੰਜਾਬ ਬਣੂਗਾ ਹੀਰੋ। ਇਸ ਵਾਰ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ 'ਚ ਤੇਰਾਂ ਜ਼ੀਰੋ ਪੰਜਾਬ ਤੋਂ। ਤੇ ਹੁਣ ਤੁਹਾਨੂੰ ਖੁਸ਼ਖਬਰੀ ਦੱਸਣ ਲੱਗਿਆ, ਆ ਜਿਹੜਾ ਵੇਰਕਾ ਹੈ, ਜਿਹਦੇ ਵਿੱਚ ਲੱਖਾਂ ਕਿਸਾਨਾਂ ਦਾ ਦੁੱਧ ਜਿਹੜਾ ਡੇਅਰੀਆਂ ਦਾ ਜਾਂਦਾ, ਉਹਦੇ ਉਹਨਾਂ ਨੂੰ ਪੈਸੇ ਵੀ ਮਿਲਦੇ ਨੇ, ਤੇ ਕਿਉਂਕਿ ਖੇਤੀ ਤੋਂ ਬਾਅਦ ਦੂਜਾ ਧੰਦਾ ਬਰਾਬਰ ਦਾ ਜਿਹੜਾ ਹੋ ਸਕਦਾ ਉਹ ਡੇਅਰੀ ਹੈ। ਦਿੱਲੀ ਦੇ ਵਿੱਚ ਵੇਰਕਾ ਨੂੰ ਪਰਮਿਸ਼ਨ ਮਿਲ ਗਈ ਦਿੱਲੀ ਸਰਕਾਰ ਤੋਂ ਤੇ ਐਮਸੀਡੀ ਤੋਂ ਪਰਮਿਸ਼ਨ ਲੈ ਲਈ। ਹੁਣ ਦਿੱਲੀ ਦੇ ਵਿੱਚ ਵੀ ਵੇਰਕਾ ਦਾ ਦਫ਼ਤਰ ਵੀ ਖੁੱਲੂਗਾ ਤੇ ਵੇਰਕਾ ਦੁੱਧ ਦਿੱਲੀ ਦੇ ਲੋਕਾਂ ਦੇ ਘਰਾਂ 'ਚ ਪਹੁੰਚੂਗਾ ਜੀ। ਉਹ ਤੋਂ ਬਾਅਦ ਬੰਗਾਲ ਵਾਲਾ ਦਫ਼ਤਰ ਖੋਲਾਂਗੇ ਜੀ। ਅਸੀਂ ਵੇਰਕਾ ਨੂੰ ਪ੍ਰੋਫਿਟ 'ਚ ਲੈ ਕੇ ਆਉਣਾ ਹੈ, ਕਿਉਂਕਿ ਸਾਡਾ ਇਹ ਕੋਆਪਰੇਟਿਵ ਜਿਹੜਾ ਡਿਪਾਰਟਮੈਂਟ ਹੈ ਨਾ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਲੋਕਾਂ ਨੂੰ ਸਿੱਧਾ ਫਾਇਦਾ ਮਿਲਦਾ ਹੈ। ਵੇਰਕਾ ਦਾ ਜਿੰਨਾ ਪ੍ਰੋਫਿਟ ਹੋਊਗਾ, ਉਹ 'ਚ ਕਿਸਾਨਾਂ ਨੂੰ ਫਾਇਦਾ ਮਿਲਦਾ ਹੈ। ਸੋ ਇਸ ਕਰਕੇ ਅਸੀਂ ਉਹ ਕੰਮ ਕਰਦੇ ਹਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ। ਅਸੀਂ ਆਪਣੇ ਫਾਇਦੇ ਵਾਸਤੇ ਨਹੀਂ ਸੋਚਦੇ। ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ 'ਚ ਆਟਾ ਵੀ ਹੈ। ਜੇ ਕਣਕ ਚਾਹੀਦੀ ਹੈ, ਕਣਕ ਦੇ ਦਾਂਗੇ। ਜੇ ਚੱਕੀ ਤੇ ਆਟਾ ਪਿਹਾਉਣ ਦਾ ਤੁਸੀਂ ਕਹੇ ਅਸੀਂ ਮੈਂ ਆਟਾ ਪਿਹਾਉਣ ਦੇ ਖੱਜਲ ਖੋਰਿਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ, ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਤੇ ਮੈਂ ਜਿਹੜਾ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੋ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਆਟਾ ਜਾਂ ਖਰਾਬ, ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹ ਇਹੋ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊਗਾ ਜੀ। ਰਾਤਾਂ ਦੀ ਠੰਡ 'ਚ ਪਾਣੀ ਲਾਉਣਾ ਔਰ ਟਾਈਮ ਵੀ ਕੋਈ ਨਹੀਂ, ਸਾਢੇ ਗਿਆਰਾਂ ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ। ਅਸੀਂ ਕਿਹਾ ਵੀ ਨਹੀਂ, ਦਿਨੇ ਬਿਜਲੀ ਦਿਓ। ਜਦੋਂ ਬਾਕੀ ਸਾਰੇ ਦਫ਼ਤਰ ਨੌਂ ਤੋਂ ਪੰਜ ਬੰਦ ਹੋ ਜਾਂਦੇ ਆ ਜਾਂ ਦਸ ਤੋਂ ਚਾਰ ਦਾ ਟਾਈਮ ਹੈ, ਕਿਸਾਨਾਂ ਦਾ ਦਫ਼ਤਰ ਉਹਨਾਂ ਦਾ ਖੇਤ ਹੈ, ਉਹਨੂੰ ਵੀ ਘਰੇ ਪਰਿਵਾਰ ਨਾਲ ਆ ਕੇ ਬਹਿ ਬਹਿ ਕੇ ਟਾਈਮ ਤੇ ਆਵੇ, ਰੋਟੀ ਖਾਵੇ, ਪਰਿਵਾਰ ਨਾਲ ਗੱਲਾਂ ਕਰੇ। ਹਰ ਦੂਜੇ ਜਾਂ ਤੀਜੇ ਦਿਨ ਪੰਜਾਬ ਦੇ ਵਿੱਚ ਹੁਣ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ। ਹੁਣ ਕੋਈ ਨਾ ਕੋਈ ਖੁਸ਼ਖਬਰੀ ਵਾਲੇ ਅਖਬਾਰਾਂ ਦੇ ਵਿੱਚ ਖਬਰਾਂ ਲੱਗਣ ਲੱਗ ਗਈਆਂ, ਇਸ਼ਤਿਹਾਰ ਲੱਗਣ ਲੱਗ ਗਏ ਕਿ ਕਿਤੇ ਨੌਕਰੀਆਂ ਮਿਲ ਰਹੀਆਂ ਨੇ, ਕਿਤੇ ਮੁਫਤ ਰਾਸ਼ਨ, ਕਿਤੇ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ, ਕਿਤੇ ਰਜਿਸਟਰੀਆਂ ਤੋਂ ਜਿਹੜੀਆਂ ਲੱਗੀਆਂ ਹੋਈਆਂ ਸੀ ਐਨਓਸੀ ਦੀਆਂ ਸ਼ਰਤਾਂ, ਉਹ ਹਟ ਰਹੀਆਂ ਨੇ, ਫਰਦਾਂ ਆਨਲਾਈਨ ਮਿਲ ਰਹੀਆਂ ਨੇ, ਕਿਤੇ ਫੈਕਟਰੀਆਂ ਆ ਰਹੀਆਂ ਨੇ। ਸਾਡੇ ਦਰਮਿਆਨ ਪੰਜਾਬ ਜਿਹੜਾ ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਜਿਹੜਾ ਰੰਗਲਾ ਪੰਜਾਬ ਆਪਾਂ ਸੋਚਿਆ ਸੀ, ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਤੇ ਰੰਗ ਕੌਣ ਭਰ ਰਿਹਾ? ਤੁਸੀਂ ਭਰ ਰਹੇ ਹੋ। ਬੁਰਸ਼ ਤੁਹਾਡੇ ਹੱਥ 'ਚ ਹੈ, ਰੰਗ ਭਰਨ ਵਾਲਾ ਬੁਰਸ਼, ਰੰਗਦਾਰ ਬੁਰਸ਼। ਹਰ ਹਫਤੇ ਕੇਜਰੀਵਾਲ ਸਾਹਿਬ ਕਿਸੇ ਨਾ ਕਿਸੇ ਸਕੀਮ ਦਾ ਉਦਘਾਟਨ ਕਰਨ ਆਉਂਦੇ, ਅਸੀਂ ਬੁਲਾਉਂਦੇ ਹਾਂ ਉਹਨਾਂ ਨੂੰ ਕਿ ਆਓ ਜੀ, ਦੇਖੋ, ਤੁਹਾਡੀ ਪਾਰਟੀ ਜਿਹੜੀ ਤੁਸੀਂ ਬੂਟਾ ਲਾਇਆ ਸੀ ਰਾਮਲੀਲਾ ਗਰਾਊਂਡ ਦੇ ਵਿੱਚ, ਉਹ ਪੰਜਾਬ ਦੇ ਵਿੱਚ ਫਲ ਵੀ ਦੇਣ ਲੱਗ ਗਈ, ਛਾਂ ਵੀ ਦੇਣ ਲੱਗ ਗਈ, ਤੇ ਲੋਕ ਉਸ ਬੂਟੇ ਦੀ ਛਾਂ ਵੀ ਮਾਣ ਰਹੇ ਨੇ, ਫਲ ਵੀ ਮਾਣ ਰਹੇ ਨੇ, ਉਸ ਬੂਟੇ ਦੇ ਫੁੱਲ ਵੀ ਜਿਹੜੇ ਨੇ ਉਹ ਸੁਗੰਧੀਆਂ ਬਣ ਰਹੇ ਨੇ।